ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਭੋਪਾਲ ਤੋਂ। ਪੁਲਿਸ ਨੂੰ ਇੱਕ ਫੋਨ ਕਾਲ ਆਉਂਦੀ ਹੈ। ਸਾਹਮਣੇ ਵਾਲਾ ਸ਼ਖਸ ਦੱਸਦਾ ਆ ਕਿ ਸਾਨੂੰ ਇੱਥੇ ਖੰਡਰ ਦੇ ਵਿੱਚ ਇੱਕ ਅੱਧਜਲੀ ਲਾਸ਼ ਮਿਲੀ ਹੈ। ਹੁਣ ਪੁਲਿਸ ਹੈ ਜਿਹੜੀ ਬਿਨਾਂ ਟਾਈਮ ਗਵਾਏ ਮੌਕੇ ਤੇ ਪਹੁੰਚਦੀ ਹੈ ਤੇ ਜਦੋਂ ਜਾ ਕੇ ਡੈੱਡ ਬੋਡੀ ਨੂੰ ਵੇਖਦੀ ਹੈ ਤਾਂ ਵਾਕਈ 'ਚ ਉਹਦਾ ਉੱਪਰਲਾ ਹਿੱਸਾ ਪੂਰੀ ਤਰ੍ਹਾਂ ਜਲ ਚੁੱਕਿਆ ਸੀਗਾ, ਸਿਰਫ ਨਿਚਲਾ ਹਿੱਸਾ ਜਾਂ ਕਹਿ ਲਈਏ ਲੱਤਾਂ ਸੀਗੀਆਂ ਜੋ ਸਿਰਫ ਉਹੀ ਬਾਕੀ ਸੀਗੀਆਂ। ਹੁਣ ਉਸ ਸ਼ਖਸ ਦੀ ਪਛਾਣ ਨਹੀਂ ਸੀ ਹੋ ਸਕਦੀ ਕਿ ਉਹ ਕੌਣ ਆ, ਕਿੱਥੋਂ ਦਾ ਆ। ਹੁਣ ਇਸ ਤੋਂ ਬਾਅਦ ਪੁਲਿਸ ਕੀ ਕਰਦੀ ਹੈ, ਚਾਰੇ ਪਾਸੇ ਵੇਖਦੀ ਹੈ ਕਿ ਸ਼ਾਇਦ ਕੋਈ ਸੁਰਾਗ ਮਿਲ ਜੇ, ਪਰ ਉੱਥੇ ਪੁਲਿਸ ਨੂੰ ਕੁਝ ਵੀ ਨਹੀਂ ਮਿਲਦਾ। ਇਸ ਤੋਂ ਬਾਅਦ ਹੈ ਪੁਲਿਸ ਹੈ ਜਿਹੜੀ ਉਹਦੀ ਜਿਹੜੀ ਜੀਨਸ ਪਾਈ ਹੋਈ ਸੀ ਉਹਦੀ ਤਲਾਸ਼ੀ ਲੈਂਦੀ ਹੈ ਤਾਂ ਉਹਦੇ ਚੋਂ ਉਹਨਾਂ ਨੂੰ ਕੁਝ ਸੁਰਾਗ ਮਿਲਦੇ ਹੈ। ਹੁਣ ਇਹ ਜੋ ਸੁਰਾਗ ਮਿਲਦੇ ਆ, ਪੁਲਿਸ ਹੈ ਕਿਵੇਂ ਕਾਤਲ ਤੱਕ ਪਹੁੰਚਦੀ ਹੈ, ਤੁਹਾਨੂੰ ਅੱਗੇ ਸਾਰੀ ਕਹਾਣੀ ਡਿਟੇਲ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। 13 ਅਗਸਤ 2013 ਨੂੰ ਭੋਪਾਲ 'ਚ ਹੀ ਇੱਕ ਸੁਨਸਾਨ ਜਗ੍ਹਾ ਤੇ ਕੁਝ ਲੋਕ ਜਾ ਰਹੇ ਹੁੰਦੇ ਆ ਤੇ ਉਹਨਾਂ ਨੂੰ ਇੱਕ ਲਾਸ਼ ਨਜ਼ਰ ਆਉਂਦੀ ਹੈ ਜੋ ਕਿ ਅੱਧ ਜਲੀ ਸੀਗੀ। ਉਹ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਹੈ ਜਿਹੜੀ ਉੱਥੇ ਪਹੁੰਚਦੀ ਹੈ ਤੇ ਹੁਣ ਉਹਦਾ ਉੱਪਰਲਾ ਹਿੱਸਾ ਜਲ ਚੁੱਕਿਆ ਸੀਗਾ, ਜਿਵੇਂ ਕਿਸੇ ਨੇ ਪਛਾਣ ਮਿਟਾਉਣ ਦੀ ਕੋਸ਼ਿਸ਼ ਕੀਤੀ ਹੋਏ ਤਾਂ ਕਿ ਇਹਦੀ ਪਛਾਣ ਨਾ ਹੋ ਸਕੇ ਲਾਸ਼ ਦੀ। ਹੁਣ ਪੁਲਿਸ ਵੇਖਦੀ ਹੈ ਕਿ ਇਸ ਡੈੱਡ ਬੋਡੀ ਦੇ ਜਿਹੜਾ ਨਿਚਲਾ ਹਿੱਸਾ ਸੀਗਾ ਲੱਤਾਂ ਵਾਲਾ, ਉੱਥੇ ਜੀਨਸ ਪਈ ਹੋਈ ਸੀ। ਹੁਣ ਉਹਨੇ ਜੀਨਸ ਪਾਈ ਹੋਈ ਸੀ ਤਾਂ ਜੀਨਸ ਦੀ ਜਦੋਂ ਤਲਾਸ਼ੀ ਲਈ ਜਾਂਦੀ ਹੈ, ਉਹਦੇ ਵਿੱਚੋਂ ਉਹਨਾਂ ਨੂੰ ਇੱਕ ਗੈਸ ਦੀ ਰਸੀਦ ਮਿਲਦੀ ਹੈ ਤੇ 4000 ਰੁਪਏ ਕੈਸ਼ ਮਿਲਦੇ ਹੈ। ਹੁਣ ਪੁਲਿਸ ਕੀ ਕਰਦੀ, ਉਹਨਾਂ ਲਈ ਇੱਕ ਬਹੁਤ ਵੱਡੀ ਲੀਡ ਸੀਗੀ ਕਿ ਸ਼ਾਇਦ ਇਸ ਤੋਂ ਪਤਾ ਚੱਲ ਸਕੇ ਕਿ ਇਹ ਸ਼ਖਸ ਕੌਣ ਆ, ਕੌਣ ਨਹੀਂ। ਹੁਣ ਇਸ ਤੋਂ ਬਾਅਦ ਜਿਹੜੀ ਉਹ ਰਸੀਦ ਸੀਗੀ, ਜੋ ਉਹਦੇ ਉੱਤੇ ਜੋ ਪਤਾ ਦਿੱਤਾ ਹੋਇਆ ਸੀ, ਪੁਲਿਸ ਉਸ ਪਤੇ ਤੇ ਪਹੁੰਚਦੀ ਹੈ ਤੇ ਜਾ ਕੇ ਉੱਥੋਂ ਦੇ ਜਿਹੜਾ ਮਾਲਕ ਹੁੰਦਾ ਹੈ ਉਹਨੂੰ ਉਠਾਇਆ ਜਾਂਦਾ ਹੈ, ਕਿਉਂਕਿ ਰਾਤ ਦਾ ਸਮਾਂ ਸੀਗਾ, ਉਹ ਵੀ ਸੌ ਚੁੱਕੇ ਸੀਗੇ। ਹੁਣ ਉਹ ਨੀਂਦ ਦੇ ਵਿੱਚ ਹੁੰਦਾ ਆ ਤਾਂ ਉਹ ਵੇਖ ਕੇ ਪੁਲਿਸ ਨੂੰ ਇੱਕਦਮ ਡਰ ਜਾਂਦਾ ਆ ਕਿ ਪੁਲਿਸ ਇੱਥੇ ਕੀ ਕਰ ਰਹੀ ਹੈ। ਉਹ ਪੁੱਛਦੇ ਹੈ ਕਿ ਆਹ ਰਸੀਦ ਤੁਹਾਡੇ ਇੱਥੋਂ ਦੀ? ਉਹ ਕਹਿੰਦਾ ਹੈ ਕਿ ਹਾਂ, ਇਹ ਮੇਰੇ ਇੱਥੋਂ ਹੀ ਹੈ। ਤਾਂ ਹੁਣ ਜਦੋਂ ਉਹ ਰਜਿਸਟਰ ਦੇ ਵਿੱਚ ਚੈੱਕ ਕਰਕੇ ਦੱਸਦਾ ਆ ਤਾਂ ਫਿਰ ਉਸ ਸ਼ਖਸ ਦਾ ਪੂਰਾ ਨਾਮ, ਪਤਾ, ਐਡਰੈਸ ਪੂਰਾ ਪੁਲਿਸ ਨੂੰ ਹੈ ਜਿਹੜਾ ਉਹ ਦੇ ਦਿੰਦਾ ਆ। ਹੁਣ ਪੁਲਿਸ ਹੈ ਜਿਹੜੀ ਹੁਣ ਉਸ ਐਡਰੈਸ 'ਤੇ ਹੈ ਜਿਹੜਾ ਰਾਤ ਤਾਂ ਜਾ ਨਹੀਂ ਸੀ ਸਕਦੀ ਕਿਉਂਕਿ ਰਾਤ ਕਾਫੀ ਹੋ ਚੁੱਕੀ ਸੀ। ਹੁਣ ਉਹ ਇੰਤਜ਼ਾਰ ਕਰਦੇ ਆ ਸਵੇਰ ਹੋਣ ਦਾ। ਸਵੇਰ ਹੁੰਦੀ ਹੈ, ਇੱਧਰੋਂ ਜਿਹੜੀ ਡੈੱਡ ਬੋਡੀ ਸੀਗੀ ਉਹਨੂੰ ਵੀ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਆ। ਤੇ ਹੁਣ ਜਦੋਂ ਸਵੇਰ ਹੁੰਦੀ ਹੈ, ਪੁਲਿਸ ਹੈ ਜਿਹੜੀ ਉਹ ਜਿਹੜਾ ਪਤਾ ਲਿਆ ਹੁੰਦਾ ਉਹਨਾਂ ਨੇ ਰਾਤ, ਉਸ ਪਤੇ ਤੇ ਜਾਂਦੇ ਆ ਤੇ ਜਾ ਕੇ ਜਦੋਂ ਉਹਨਾਂ ਦਾ ਦਰਵਾਜ਼ਾ ਖੜਕਾਉਂਦੇ ਆ ਤਾਂ ਉਹਦੇ ਮਾਤਾ ਪਿਤਾ ਜਦੋਂ ਦਰਵਾਜ਼ਾ ਖੋਲ੍ਹਦੇ ਆ, ਸਾਹਮਣੇ ਪੁਲਿਸ ਨੂੰ ਵੇਖ ਕੇ ਉਹ ਡਰ ਜਾਂਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਬੇਟਾ ਸੀਗਾ ਉਹ 2 ਦਿਨਾਂ ਤੋਂ ਗਾਇਬ ਸੀਗਾ, ਉਹ ਘਰ ਨਹੀਂ ਸੀ ਆਇਆ। ਹੁਣ ਪੁਲਿਸ ਹੈ ਜਿਹੜੀ ਉਹਨਾਂ ਨੂੰ ਪੁੱਛਦੀ ਹੈ ਕਿ ਇਹ ਮਨੀਸ਼ ਤਖਤਾਨੀ ਦਾ ਹੀ ਘਰ ਆ? ਉਹ ਕਹਿੰਦੇ ਆ ਹਾਂਜੀ, ਇਹ ਮਨੀਸ਼ ਤਖਤਾਨੀ ਦਾ ਹੀ ਘਰ ਆ। ਹੁਣ ਉਹ ਦੱਸਦੇ ਆ ਪੁਲਿਸ ਵਾਲਿਆਂ ਨੂੰ ਕਿ ਸਾਡਾ ਬੇਟਾ ਜਿਹੜਾ ਉਹ 2 ਦਿਨਾਂ ਤੋਂ ਘਰ ਨਹੀਂ ਆਇਆ। ਤਾਂ ਉਹ ਕਹਿੰਦੇ ਆ ਕਿ ਤੁਸੀਂ ਕੋਈ ਕੰਪਲੇਂਟ ਨਹੀਂ ਕੀਤੀ? ਉਹ ਕਹਿੰਦੇ ਕਿ ਅਸੀਂ ਚਾਰੇ ਪਾਸੇ ਪੁੱਛਣ ਦੀ ਕੋਸ਼ਿਸ਼ ਕੀਤੀ ਪਰ ਸਾਨੂੰ ਕਿਤੋਂ ਵੀ ਕੋਈ ਪਤਾ ਨਹੀਂ ਸੀ ਲੱਗ ਰਿਹਾ। ਹੁਣ ਅਸੀਂ ਥਾਣੇ ਜਾਣ ਬਾਰੇ ਸੋਚ ਰਹੇ ਸੀ।
ਹੁਣ ਇੰਨੇ ਚਿਰ 'ਚ ਹੀ ਉਹਦੀ ਜਿਹੜੀ ਘਰਵਾਲੀ ਹੁੰਦੀ ਉਹ ਵੀ ਆ ਜਾਂਦੀ ਹੈ ਉੱਥੇ। ਹੁਣ ਪੁਲਿਸ ਹੈ ਜਿਹੜੀ ਇਹਨਾਂ ਤੋਂ ਪੁੱਛਤਾਛ ਕਰਦੀ ਹੈ ਕਿ ਤੁਹਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਏ, ਤਾਂ ਉਹ ਕਹਿੰਦੇ ਆ ਕਿ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡਾ ਬੇਟਾ ਕੰਮ 'ਤੇ ਜਾਂਦਾ ਅਤੇ ਕੰਮ ਤੋਂ ਸਿੱਧਾ ਘਰ ਵਾਪਸ ਆ ਜਾਂਦਾ ਆ, ਉਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ। ਫਿਰ ਉਹਦੀ ਜਿਹੜੀ ਘਰਵਾਲੀ ਹੁੰਦੀ ਹੈ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੋਈ ਤੁਹਾਡਾ ਆਪਸੀ ਵਿਵਾਦ ਹੋਇਆ ਹੋਏ ਜਿਹਦੇ ਕਰਕੇ ਉਹ ਘਰੋਂ ਬਾਹਰ ਚਲਾ ਗਿਆ ਹੋਏ। ਹੁਣ ਉਹ ਕਹਿੰਦੀ ਹੈ ਕਿ ਨਹੀਂ, ਸਾਡੀ ਮੈਰਿਡ ਲਾਈਫ ਸੀਗੀ ਜਿਹੜੀ ਉਹ ਇੱਕਦਮ ਵਧੀਆ ਚੱਲ ਰਹੀ ਸੀਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ, ਸਾਡੀ ਬੇਟੀ ਵੀ ਹੈ ਛੋਟੀ ਜਿਹੀ, ਤਾਂ ਸਾਡੇ ਘਰ 'ਚ ਐਵੇਂ ਦੀ ਕੋਈ ਗੱਲ ਨਹੀਂ ਸੀ। ਹੁਣ ਪੁਲਿਸ ਹੈ ਜਿਹੜੀ ਉਹ ਜਾਂਦੀ ਹੈ ਵਾਪਸ ਇਹਨਾਂ ਤੋਂ ਪੁੱਛਤਾਛ ਕਰਕੇ ਆਪਣੀ ਅੱਗੇ ਦੀ ਇਨਵੈਸਟੀਗੇਸ਼ਨ ਕਰਨ ਲਈ। ਤਾਂ ਹੁਣ ਇੱਥੇ ਪੁਲਿਸ ਸੋਚਦੀ ਹੈ ਕਿ ਹੋ ਸਕਦਾ ਹੈ ਕਿ ਇਹਦੇ 'ਚ ਕੋਈ ਨਾ ਕੋਈ ਵਾਈਫ ਦਾ ਹੱਥ ਹੋਏ ਤੇ ਕਿਉਂ ਨਾ ਜਿਹੜਾ ਇਹ ਆਂਢੀ ਗੁਆਂਢੀ ਉਹਨਾਂ ਤੋਂ ਪੁੱਛਿਆ ਜਾਏ। ਹੁਣ ਜਦੋਂ ਗੁਆਂਢ 'ਚ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਹੁਣ ਗੁਆਂਢੀ ਵੀ ਸੀਗੇ ਜਿਹੜੇ ਉਹ ਵੀ ਦੱਸਦੇ ਆ ਕਿ ਨਹੀਂ, ਇਹਨਾਂ ਦੀ ਜਿਹੜੀ ਨੂੰਹ ਹੈ, ਨੂੰਹ ਦਾ ਨਾਮ ਹੁੰਦਾ ਆ ਸਪਨਾ। ਇਹ ਜਿਹੜੀ ਸਪਨਾ ਆ ਇਹਦਾ ਬਹੁਤ ਵਧੀਆ ਜਿਹੜਾ ਨੇਚਰ ਆ, ਇਹ ਹਰ ਇੱਕ ਦੇ ਨਾਲ ਘੁਲ ਮਿਲ ਜਾਂਦੀ ਹੈ ਬਹੁਤ ਜਲਦੀ, ਐਵੇਂ ਦੀ ਕੋਈ ਗੱਲ ਨਹੀਂ। ਇਹ ਬਹੁਤ ਹੀ ਮਿਲਣਸਾਰ ਆ, ਹਰ ਇੱਕ ਦਾ ਬਹੁਤ ਖਿਆਲ ਰੱਖਦੀ ਹੈ ਅਤੇ ਇਹਦੀ ਆਪਣੇ ਹਸਬੈਂਡ ਦੇ ਨਾਲ ਤੇ ਬਹੁਤ ਹੀ ਜ਼ਿਆਦਾ ਬਣਦੀ ਹੈ। ਹੁਣ ਪੁਲਿਸ ਨੂੰ ਜਿਹੜਾ ਸ਼ੱਕ ਸੀਗਾ ਉਹਨਾਂ ਦਾ ਕਲੀਅਰ ਹੋ ਗਿਆ ਇੱਥੇ। ਹੁਣ ਪੁਲਿਸ ਨੂੰ ਇਹ ਸੀਗਾ ਕਿ ਇਹਨੇ ਇੰਨੀ ਵੱਡੀ ਜੋ ਵੀ ਉਹਨਾਂ ਦੀ ਪ੍ਰਾਪਰਟੀ ਕਾਫੀ ਸੀਗੀ ਤੇ ਇਹ ਪ੍ਰਾਪਰਟੀ ਇਹਨਾਂ ਨੇ ਬਣਾਈ ਕਿਵੇਂ, ਹੋ ਸਕਦਾ ਹੈ ਕਿ ਇਹਨਾਂ ਦੀ ਇਹਦੇ ਕਰਕੇ ਕੋਈ ਰੰਜਿਸ਼ ਹੋਏ, ਇਹਨਾਂ ਦਾ ਬਿਜ਼ਨਸ ਕਾਫੀ ਵਧੀਆ ਸੀਗਾ, ਕੋਈ ਬਿਜ਼ਨਸ ਦੇ ਵਿੱਚ ਕਿਸੇ ਦੇ ਨਾਲ ਕੋਈ ਹੋਏ ਇਹਨਾਂ ਦੀ ਦੁਸ਼ਮਣੀ। ਹੁਣ ਜਦੋਂ ਉਹ ਵੀ ਐਂਗਲ ਚੈੱਕ ਕੀਤਾ ਜਾਂਦਾ, ਉਹਦੇ 'ਚ ਵੀ ਪੁਲਿਸ ਨੂੰ ਕੁਝ ਨਹੀਂ ਮਿਲਦਾ। ਮਨੀਸ਼ ਦੀ ਇੱਕ ਕੰਪਨੀ ਸੀਗੀ ਜਿਹਦੇ ਵਿੱਚ ਇਹ ਇਹਨਾਂ ਦਾ ਫਰਨੀਚਰ ਵਗੈਰਾ ਦਾ ਜੋ ਵੀ ਸਮਾਨ ਹੁੰਦਾ ਆ ਉਹ ਬਣਦਾ ਸੀਗਾ। ਕਾਫੀ ਵਧੀਆ ਫੈਮਿਲੀ ਸੀਗੀ, ਇਹ ਵੀ ਨਹੀਂ ਸੀ ਪੈਸੇ ਵੱਲੋਂ ਕੋਈ ਦਿੱਕਤ ਨਹੀਂ ਸੀ, ਕਰੋੜਪਤੀ ਫੈਮਿਲੀ ਸੀਗੀ ਇਹ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਪੁੱਛਿਆ ਜਾਂਦਾ ਹੈ ਕਿ ਇਹਦਾ ਵਿਆਹ ਕਦੋਂ ਹੋਇਆ ਸੀਗਾ। ਪੁਲਿਸ ਵਾਲੇ ਜਦੋਂ ਇਨਵੈਸਟੀਗੇਸ਼ਨ ਕਰਦੇ ਆ ਤਾਂ ਉਹ ਪੂਰਾ ਡੀਪਲੀ ਜਾ ਕੇ ਕਰਦੇ ਆ। ਹੁਣ ਪੁੱਛਿਆ ਜਾਂਦਾ ਇਹਨਾਂ ਦਾ ਵਿਆਹ ਕਿਵੇਂ ਹੋਇਆ ਸੀ, ਤਾਂ ਹੁਣ ਉਹ ਦੱਸਦੇ ਆ ਕਿ 2007 ਦੇ ਵਿੱਚ ਜਿਹੜਾ ਇਹਦਾ ਸਪਨਾ ਦੇ ਨਾਲ ਵਿਆਹ ਹੋਇਆ ਸੀ। ਸਪਨਾ ਹੈ ਜਿਹੜੀ ਉਹ ਇਹਨਾਂ ਦੇ ਕਿਸੇ ਦੇ ਪਿਤਾ ਜੀ ਹੈ, ਉਹਨਾਂ ਦੇ ਕਿਸੇ ਦੋਸਤ ਦੀ ਬੇਟੀ ਹੈ, ਉਹਨਾਂ ਦਾ ਵੀ ਬਹੁਤ ਵਧੀਆ ਕਾਰੋਬਾਰ ਸੀਗਾ ਤੇ ਇਹਨਾਂ ਨੇ ਆਪਸ 'ਚ ਹੀ ਜੋ ਉਹ ਜੋੜ ਲਿਆ ਸੀਗਾ। ਹੁਣ ਇਹ ਸਭ ਕੁਝ ਵਧੀਆ ਚੱਲ ਰਿਹਾ ਸੀ। ਪੁਲਿਸ ਨੂੰ ਇਹ ਜਿਹੜੇ ਇੱਥੇ ਸਾਰੇ ਡਾਊਟ ਸੀਗੇ ਜਿਹੜੇ ਉਹਨਾਂ ਦੇ ਉਹ ਕਲੀਅਰ ਹੋ ਜਾਂਦੇ ਆ ਤੇ ਹੁਣ ਉਹ ਸੋਚਦੇ ਆ ਕਿ ਹੁਣ ਇਹਦੇ 'ਚ ਹੋਇਆ ਕੀ ਹੋਏਗਾ। ਫਿਰ ਉਹ ਪੁੱਛਦੇ ਆ ਇਹਦੇ ਘਰ ਵਾਲਿਆਂ ਨੂੰ ਆਣ ਕੇ ਕਿ ਜਿਹੜਾ ਮਨੀਸ਼ ਆ ਉਹਦਾ ਮੋਬਾਈਲ ਨੰਬਰ ਦਿਓ ਸਾਨੂੰ, ਅਸੀਂ ਕਾਲ ਡਿਟੇਲ ਚੈੱਕ ਕਰਨੀ ਹੈ। ਤਾਂ ਫਿਰ ਉਹ ਜਦੋਂ ਮਨੀਸ਼ ਦਾ ਜਿਹੜਾ ਮੋਬਾਈਲ ਨੰਬਰ ਲੈ ਕੇ ਜਾਂਦੇ ਆ, ਕਿਉਂਕਿ ਮੋਬਾਈਲ ਸੀਗਾ ਉਹ ਡੈੱਡ ਬੋਡੀ ਕੋਲ ਤਾਂ ਮਿਲਿਆ ਹੀ ਨਹੀਂ ਸੀ। ਹੁਣ ਉਹਦੇ ਘਰ ਵਾਲੇ ਦੱਸਦੇ ਆ ਕਿ ਮਨੀਸ਼ ਦੇ ਕੋਲ ਇੱਕ ਕਾਰ ਵੀ ਸੀਗੀ, ਉਹ ਕਾਰ ਵੀ ਗਾਇਬ ਆ। ਹੁਣ ਜਦੋਂ ਪੁਲਿਸ ਨੂੰ ਇਹ ਸਭ ਕੁਝ ਪਤਾ ਚੱਲਦਾ ਹੈ ਤਾਂ ਪੁਲਿਸ ਹੈ ਜਿਹੜੀ ਉਹਦੀ ਫੋਨ ਦੀ ਲਾਸਟ ਲੋਕੇਸ਼ਨ ਕਢਾਉਂਦੇ ਆ ਕਿ ਲਾਸਟ ਲੋਕੇਸ਼ਨ ਕਿੱਥੇ ਹੈ। ਹੁਣ ਉਹ ਲਾਸਟ ਲੋਕੇਸ਼ਨ ਸੀਗੀ ਜਿਹੜੀ ਉਹ ਭੋਪਾਲ ਤੋਂ ਕਾਫੀ ਦੂਰ ਸੀਗੀ, ਕਈ ਕਿਲੋਮੀਟਰ ਦੂਰ ਸੀਗੀ। ਹੁਣ ਇਸ ਤੋਂ ਬਾਅਦ ਜਿਹੜੀ ਪੁਲਿਸ ਉੱਥੇ ਪਹੁੰਚਦੀ ਹੈ, ਜਦੋਂ ਉੱਥੇ ਪਹੁੰਚ ਕੇ ਵੇਖਦੇ ਆ ਤਾਂ ਉੱਥੇ ਇਹਦੀ ਜਿਹੜੀ ਕਾਰ ਸੀਗੀ ਉਹ ਵੀ ਉੱਥੇ ਖੜ੍ਹੀ ਸੀਗੀ ਅਤੇ ਫੋਨ ਵੀ ਉਹਦੇ ਵਿੱਚ ਸੀਗਾ। ਹੁਣ ਕਾਰ ਦੇ ਵਿੱਚ ਕਾਫੀ ਖੂਨ ਲੱਗਾ ਹੋਇਆ ਸੀ।
ਹੁਣ ਪੁਲਿਸ ਹੈ ਜਿਹੜੀ ਇਹ ਸਭ ਕੁਝ ਆਪਣੇ ਕਬਜ਼ੇ 'ਚ ਲੈਂਦੀ ਹੈ। ਹੁਣ ਜਦੋਂ ਇਹਦੀ ਕਾਲ ਡਿਟੇਲ ਚੈੱਕ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਇਹਨਾਂ ਨੂੰ ਇੱਕ ਅਨਨੋਨ ਨੰਬਰ ਮਿਲਦਾ ਆ। ਤੇ ਹੁਣ ਜਦੋਂ ਉਹ ਅਨਨੋਨ ਨੰਬਰ ਮਿਲਦਾ ਆ ਤਾਂ ਪੁਲਿਸ ਹੈ ਜਿਹੜੀ ਉਹ ਕੰਪਨੀ ਵਾਲਿਆਂ ਤੋਂ ਪੁੱਛਦੀ ਹੈ ਕਿ ਇਹ ਨੰਬਰ ਕਿਹਦਾ ਆ, ਕਿਉਂਕਿ ਉਹਨਾਂ ਦੇ ਕੋਲ ਸਾਰੇ ਇਹਦੇ ਘਰ ਵਾਲਿਆਂ ਦੇ ਤਾਂ ਨੰਬਰ ਹੈ ਸੀਗੇ ਪੁਲਿਸ ਵਾਲਿਆਂ ਕੋਲ। ਹੁਣ ਜਦੋਂ ਇਹ ਚੈੱਕ ਕਰਵਾਉਂਦੀ ਹੈ, ਨੰਬਰ ਕਢਵਾਉਂਦੀ ਹੈ ਕਿ ਇਹ ਕਿਹਦਾ ਆ, ਤਾਂ ਉਹ ਵੀ ਸਪਨਾ ਦੇ ਨਾਮ 'ਤੇ ਰਜਿਸਟਰ ਸੀਗਾ। ਹੁਣ ਸਪਨਾ ਨੂੰ ਪੁੱਛਿਆ ਜਾਂਦਾ, ਸਪਨਾ ਆਪਣਾ ਫੋਨ ਵਿਖਾ ਦਿੰਦੀ ਹੈ ਕਿ ਮੇਰੇ ਕੋਲ ਆਹੀ ਫੋਨ ਆ। ਪੁਲਿਸ ਨੂੰ ਇੱਥੇ ਡਾਊਟ ਹੁੰਦਾ ਆ। ਹੁਣ ਪੁਲਿਸ ਹੈ ਜਿਹੜੀ ਉਹ ਜਦੋਂ ਆਪਣੇ ਤਰੀਕੇ ਦੇ ਨਾਲ ਪੁੱਛਤਾਛ ਕਰਦੀ ਹੈ ਤਾਂ ਫਿਰ ਸਪਨਾ ਨੂੰ ਦੱਸਣ ਲੱਗਿਆ ਟਾਈਮ ਨਹੀਂ ਲੱਗਦਾ ਕਿ ਇਹ ਦੂਜਾ ਨੰਬਰ ਕਿੱਥੇ ਹੈ। ਹੁਣ ਸਪਨਾ ਦੱਸਦੀ ਹੈ ਕਿ ਦੂਸਰਾ ਨੰਬਰ ਵੀ ਮੇਰੇ ਕੋਲ ਹੀ ਹੈ ਤੇ ਇਹਨੂੰ ਵੀ ਮੈਂ ਹੀ ਯੂਜ਼ ਕਰਦੀ ਹਾਂ। ਹੁਣ ਪੁੱਛਿਆ ਜਾਂਦਾ ਹੈ ਕਿ ਤੂੰ ਇਹ ਕਤਲ ਕਰਵਾਇਆ ਕਿਉਂ, ਜਦੋਂ ਕਿ ਤੇਰੇ ਸਭ ਕੁਝ ਹੈ ਜੋ ਤੇਰੀ ਲਾਈਫ 'ਚ ਆ ਵਧੀਆ ਚੱਲ ਰਿਹਾ ਸੀਗਾ, ਤੈਨੂੰ ਇੰਨਾ ਪਿਆਰ ਕਰਨ ਵਾਲਾ ਹਸਬੈਂਡ ਸੀਗਾ ਤੇਰੇ ਕੋਲ, ਤਾਂ ਤੂੰ ਫਿਰ ਉਹਨੂੰ ਐਵੇਂ ਕਿਉਂ ਮਰਵਾ ਦਿੱਤਾ? ਤਾਂ ਸਪਨਾ ਦੱਸਦੀ ਹੈ ਕਿ ਜਦੋਂ ਮੈਂ ਕੁਆਰੀ ਸੀਗੀ ਤਾਂ ਮੇਰਾ ਸੁਪਨਾ ਸੀਗਾ ਆਪਣਾ ਬਿਜ਼ਨਸ ਕਰਨ ਦਾ, ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਸੀਗੀ। ਤਾਂ ਫਿਰ ਮੇਰਾ ਬਹੁਤ ਘੱਟ ਉਮਰ 'ਚ ਵਿਆਹ ਹੋ ਗਿਆ ਅਤੇ ਜਦੋਂ ਮੈਂ ਆਪਣੇ ਸਹੁਰੇ ਘਰ ਆਈ ਤਾਂ ਮੇਰਾ ਹਸਬੈਂਡ ਸੀਗਾ ਜਿਹੜਾ ਬਹੁਤ ਵਧੀਆ ਉਹਦਾ ਕਾਰੋਬਾਰ ਸੀਗਾ, ਉਹ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ ਹੋਣ ਦਿੰਦਾ। ਪਰ ਫਿਰ ਵੀ ਮੈਂ ਉਹਨੂੰ ਕਹਿੰਦੀ ਸੀਗੀ ਕਿ ਮੈਂ ਆਪਣੇ ਪੈਰਾਂ 'ਤੇ ਖਲੋਣਾ ਚਾਹੁੰਦੀ ਹਾਂ, ਆਪਣਾ ਕੰਮ ਕਰਨਾ ਚਾਹੁੰਦੀ ਹਾਂ, ਇੱਕ ਬੁਟੀਕ ਖੋਲ੍ਹਣਾ ਚਾਹੁੰਦੀ ਹਾਂ। ਤਾਂ ਉਹ ਹਮੇਸ਼ਾ ਇਸ ਗੱਲ ਨੂੰ ਉਹਦੀ ਨੂੰ ਟਾਲ ਦਿੰਦਾ ਕਿ ਤੂੰ ਕੀ ਕਰਨਾ ਬੁਟੀਕ ਖੋਲ੍ਹ ਕੇ, ਸਭ ਕੁਝ ਹੈ ਤਾਂ ਸਹੀ, ਤੂੰ ਆਰਾਮ ਕਰ ਘਰ। ਹੁਣ ਜਦੋਂ ਵੀ ਉਹ ਮਨੀਸ਼ ਨੂੰ ਇਸ ਗੱਲ ਲਈ ਕਹਿੰਦੀ ਕਿ ਮੈਂ ਬੁਟੀਕ ਖੋਲ੍ਹਣਾ ਆ, ਉਹਦੀ ਹਮੇਸ਼ਾ ਮਜ਼ਾਕ 'ਚ ਗੱਲ ਉਡਾ ਦਿੰਦਾ, ਉਹਦੀ ਗੱਲ ਨਹੀਂ ਸੁਣਦਾ, ਵਾਰ-ਵਾਰ ਉਹਨੂੰ ਇਗਨੋਰ ਕਰਦਾ। ਹੁਣ ਉਹਨੂੰ ਮਨੀਸ਼ ਸਪਨਾ ਕਹਿੰਦੀ ਹੈ ਕਿ ਮੈਨੂੰ ਬਹੁਤ ਗੁੱਸਾ ਆਉਣਾ ਸ਼ੁਰੂ ਹੋ ਗਿਆ, ਆਏ ਦਿਨ ਸਾਡੇ ਲੜਾਈ ਝਗੜੇ ਹੋਣੇ ਸ਼ੁਰੂ ਹੋ ਗਏ ਅਤੇ ਹੁਣ ਮੈਨੂੰ ਇਹ ਲੱਗਣ ਲੱਗ ਗਿਆ ਸੀਗਾ ਕਿ ਇਹ ਹੁਣ ਪਹਿਲੇ ਵਾਲਾ ਮਨੀਸ਼ ਨਹੀਂ ਰਿਹਾ ਜੋ ਮੇਰੀ ਹਰ ਇੱਕ ਗੱਲ ਸੁਣਦਾ ਸੀਗਾ। ਹੁਣ ਇਸੇ ਦੌਰਾਨ ਹੀ ਇਹਨਾਂ ਦਾ ਇੱਕ ਫੈਮਿਲੀ ਫਰੈਂਡ ਹੁੰਦਾ ਜਿਹਦਾ ਨਾਮ ਹੁੰਦਾ ਆ ਹਰਸ਼ਪ੍ਰੀਤ ਸਲੂਜਾ। ਹੁਣ ਇਹ ਜਿਹੜਾ ਮਨੀਸ਼ ਦਾ ਬਚਪਨ ਦਾ ਦੋਸਤ ਸੀਗਾ, ਇਹਨਾਂ ਦੇ ਆਪਸੀ ਰਿਸ਼ਤੇ ਬਹੁਤ ਵਧੀਆ ਸੀਗੇ। ਜਿਹੜਾ ਹਰਸ਼ਪ੍ਰੀਤ ਸਲੂਜਾ ਆ, ਹੁਣ ਜਿੱਧਰ ਇਹ ਮਨੀਸ਼ ਰਹਿੰਦਾ ਸੀਗਾ, ਹੁਣ ਇਹ ਉਸੇ ਸਾਈਡ ਹੀ ਸ਼ਿਫਟ ਹੋ ਜਾਂਦਾ ਆ, ਇਹਨਾਂ ਦੇ ਗਵਾਂਢੀ ਹੀ ਉਹ ਵੀ ਬਣ ਜਾਂਦੇ ਆ। ਅਤੇ ਜਿਹੜਾ ਹਰਸ਼ਪ੍ਰੀਤ ਸਲੂਜਾ ਸੀਗਾ, ਜਦੋਂ ਪਹਿਲੀ ਵਾਰੀ ਇਹ ਸਪਨਾ ਨੂੰ ਮਿਲਦਾ ਆ ਤਾਂ ਇਹਦਾ ਦੀਵਾਨਾ ਹੋ ਜਾਂਦਾ, ਉਹਨੂੰ ਪਹਿਲੀ ਨਜ਼ਰ 'ਚ ਹੀ ਜਿਹੜਾ ਸਪਨਾ ਨਾਲ ਪਿਆਰ ਹੋ ਜਾਂਦਾ ਆ, ਪਰ ਉਹ ਕੁਝ ਬੋਲਦਾ ਨਹੀਂ ਕਿਉਂਕਿ ਉਹਦੇ ਦੋਸਤ ਦੀ ਘਰਵਾਲੀ ਹੁੰਦੀ ਹੈ। ਹੁਣ ਹੌਲੀ ਹੌਲੀ ਜਦੋਂ ਸਪਨਾ ਨੂੰ ਵੀ ਇਹ ਲੱਗਣਾ ਸ਼ੁਰੂ ਹੋ ਜਾਂਦਾ ਆ ਕਿ ਹਰਸ਼ਪ੍ਰੀਤ ਹੈ ਜਿਹੜਾ ਮੈਨੂੰ ਐਵੇਂ ਦੀ ਨਜ਼ਰ ਨਾਲ ਵੇਖਦਾ ਆ, ਤਾਂ ਹੁਣ ਉਹਦਾ ਵੀ ਜਿਹੜਾ ਝੁਕਾਅ ਆ ਉਹ ਹਰਸ਼ਪ੍ਰੀਤ ਵੱਲ ਹੋਣਾ ਸ਼ੁਰੂ ਹੋ ਜਾਂਦਾ ਆ। ਕਿਉਂਕਿ ਜਿਹੜਾ ਹੁਣ ਮਨੀਸ਼ ਹੁੰਦਾ ਆ, ਇਹ ਪਹਿਲਾਂ ਸਪਨਾ ਨੂੰ ਟਾਈਮ ਦਿੰਦਾ ਹੁੰਦਾ ਸੀ, ਹੁਣ ਉਹਦਾ ਸਾਰਾ ਸਮਾਂ ਸੀਗਾ ਜਿਹੜਾ ਉਹ ਬਿਜ਼ਨਸ ਵੱਲ ਹੀ ਜਾ ਰਿਹਾ ਸੀਗਾ। ਤਾਂ ਹੁਣ ਇਹ ਉਹ ਤੋਂ ਕੱਟਣਾ ਵੀ ਸ਼ੁਰੂ ਹੋ ਗਿਆ ਸੀਗਾ, ਹਮੇਸ਼ਾ ਉਹਦੇ ਨਾਲ ਰੁੱਖਾ ਬੋਲਦਾ, ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕਰਦਾ। ਤਾਂ ਹੁਣ ਹੌਲੀ ਹੌਲੀ ਜਿਹੜੀ ਸਪਨਾ ਹੈ ਅਤੇ ਹਰਸ਼ਪ੍ਰੀਤ, ਇਹਨਾਂ ਦੀਆਂ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਆ।
ਹੁਣ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਇੰਨਾ ਪਿਆਰ ਕਰਨ ਲੱਗ ਗਏ ਸੀਗੇ ਕਿ ਇਹਨਾਂ ਦੇ ਆਪਸੀ ਨਜਾਇਜ਼ ਰਿਸ਼ਤੇ ਬਣ ਜਾਂਦੇ ਹੈ। ਤੇ ਉਸ ਤੋਂ ਬਾਅਦ ਜਿਹੜੀ ਸਪਨਾ ਆ, ਹਰਸ਼ਪ੍ਰੀਤ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਬਿਨਾਂ ਹੁਣ ਬਿਲਕੁਲ ਵੀ ਨਹੀਂ ਰਹਿ ਸਕਦੀ। ਤੇ ਹਰਸ਼ਪ੍ਰੀਤ ਕਹਿੰਦਾ ਹੈ ਕਿ ਕਿਉਂ ਨਾ ਆਪਾਂ ਇੱਕ ਦੂਸਰੇ ਨਾਲ ਵਿਆਹ ਕਰਵਾ ਲਈਏ। ਪਰ ਹੁਣ ਵਿੱਚ ਦਿੱਕਤ ਸੀਗੀ ਜਿਹੜਾ ਇਹ ਮਨੀਸ਼ ਆ, ਹੁਣ ਮਨੀਸ਼ ਨੂੰ ਰਸਤੇ ਤੋਂ ਕਿਵੇਂ ਹਟਾਇਆ ਜਾਏ। ਫਿਰ ਇਹ ਦੋਨੋਂ ਜਣੇ ਪਲੈਨਿੰਗ ਬਣਾਉਂਦੇ ਆ ਕਿ ਕਿਉਂ ਨਾ ਆਪਾਂ ਜਿਹੜਾ ਮਨੀਸ਼ ਆ ਇਹਨੂੰ ਮਾਰ ਦਈਏ ਤੇ ਉਸ ਤੋਂ ਬਾਅਦ ਘਰ ਵਾਲੇ ਕਹਿਣਗੇ ਕਿ ਇਹਦੀ ਹੁਣ ਬੇਟੀ ਹੈ, ਛੋਟੀ ਜਿਹੀ ਬੇਟੀ ਸੀਗੀ ਇਹਦੀ, ਹੁਣ ਉਹਨੂੰ ਕੌਣ ਸੰਭਾਲੇਗਾ, ਇਹਦੇ ਨਾਲ ਦੁਬਾਰਾ ਵਿਆਹ ਕੌਣ ਕਰਵਾਏਗਾ, ਇਹ ਇਕੱਲੀ ਕਿਵੇਂ ਰਹੇਗੀ, ਬਹੁਤ ਸਾਰੀਆਂ ਗੱਲਾਂ ਸੋਚਣਗੇ। ਤੇ ਉਦੋਂ ਤੂੰ ਆਣ ਕੇ ਮੇਰੇ ਮਾਂ ਪਿਓ ਕੋਲੋਂ ਮੇਰਾ ਹੱਥ ਮੰਗ ਲਈਂ, ਕਹਿ ਦੇਈਂ ਕਿ ਇਹਦੇ ਨਾਲ ਮੈਂ ਵਿਆਹ ਕਰਾਉਣ ਨੂੰ ਤਿਆਰ ਆ। ਹੁਣ ਜਿਹੜਾ ਹਰਸ਼ਪ੍ਰੀਤ ਸਲੂਜਾ ਹੁੰਦਾ ਆ, ਉਹ ਇਹਦੀਆਂ ਗੱਲਾਂ 'ਚ ਆ ਜਾਂਦਾ ਆ, ਸਪਨਾ ਦੀਆਂ 'ਚ। ਹੁਣ ਇਹ ਦੋਨੋਂ ਜਣੇ ਪਲੈਨਿੰਗ ਬਣਾਉਂਦੇ ਆ ਕਿ ਇਹਨੂੰ ਖਤਮ ਕਿੱਦਾਂ ਕੀਤਾ ਜਾਏ। ਹੁਣ ਇਹ ਕੀ ਕਰਦਾ ਹੈ, ਸਪਨਾ ਕਹਿੰਦੀ ਹੈ ਕਿ ਇਹ ਤੇਰਾ ਬਹੁਤ ਵਧੀਆ ਦੋਸਤ ਆ, ਕਿਉਂ ਨਾ ਇਹਨੂੰ ਤੂੰ ਆਪਣੇ ਨਾਲ ਕਿਤੇ ਲੈ ਕੇ ਜਾ ਕੰਮ ਦਾ ਬਹਾਨਾ ਬਣਾ ਕੇ, ਤੇ ਉੱਥੇ ਜਾ ਕੇ ਇਹਨੂੰ ਖਤਮ ਕਰ ਦੀਂ ਤੇ ਇਹਦੀ ਡੈੱਡ ਬੋਡੀ ਨੂੰ ਆਪਾਂ ਕਿਤੇ ਟਿਕਾਣੇ ਲਾ ਦਾਂਗੇ, ਕਿਉਂਕਿ ਗੱਡੀ ਹੈ ਕਿਤੇ ਹੋਰ ਹੋਏਗੀ, ਜੇ ਗੱਡੀ ਮਿਲ ਗਈ ਤਾਂ ਲਾਸ਼ ਨਹੀਂ ਮਿਲੇਗੀ ਤੇ ਜੇ ਲਾਸ਼ ਮਿਲ ਗਈ ਤਾਂ ਗੱਡੀ ਨਹੀਂ ਮਿਲੇਗੀ। ਹੁਣ ਇਹੀ ਸੋਚ ਕੇ ਇਹਨਾਂ ਨੇ ਇਹ ਜਿਹੜੀ ਜੋ ਸਾਰੀ ਪਲੈਨਿੰਗ ਬਣਾਈ ਸੀਗੀ। ਹੁਣ ਹਰਸ਼ਪ੍ਰੀਤ ਹੈ ਜਿਹੜਾ ਮਨੀਸ਼ ਕੋਲ ਆਉਂਦਾ ਆ, ਕਹਿੰਦਾ ਹੈ ਕਿ ਆਪਾਂ ਇੱਕ ਕੰਮ ਲਈ ਜਾਣਾ ਆ। ਤਾਂ ਹੁਣ ਜਿਹੜਾ ਮਨੀਸ਼ ਸੀਗਾ ਉਹ ਤਿਆਰ ਹੋ ਜਾਂਦਾ ਹਰਸ਼ਪ੍ਰੀਤ ਦੇ ਨਾਲ ਜਾਣ ਲਈ। ਜਦੋਂ ਇਹ ਗੱਡੀ 'ਚ ਜਾ ਰਹੇ ਹੁੰਦੇ ਆ ਤਾਂ ਮਨੀਸ਼ ਹੈ ਜਿਹੜਾ ਉਹ ਹਰਸ਼ਪ੍ਰੀਤ ਨਾਲ ਗੱਲਾਂ ਉੱਦਾਂ ਹੀ ਕਰ ਰਹੇ ਹੁੰਦੇ ਆ ਨਾਰਮਲ, ਪਰ ਹਰਸ਼ਪ੍ਰੀਤ ਸੀਗਾ ਜਿਹੜਾ ਉਹਦੀ ਗੱਲਾਂ ਦਾ ਕੋਈ ਜਵਾਬ ਨਹੀਂ ਸੀ ਦੇ ਰਿਹਾ। ਹੁਣ ਹਰਸ਼ਪ੍ਰੀਤ ਅਚਾਨਕ ਮਨੀਸ਼ ਨੂੰ ਕਹਿੰਦਾ ਆ ਕਿ ਮੈਂ ਤੇਰੀ ਘਰਵਾਲੀ ਨੂੰ ਬਹੁਤ ਪਸੰਦ ਕਰਨਾ ਆ ਤੇ ਉਹ ਵੀ ਮੈਨੂੰ ਕਰਦੀ ਆ, ਅਸੀਂ ਦੋਨੋਂ ਜਣੇ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ। ਹੁਣ ਇੰਨੀ ਗੱਲ ਸੁਣ ਕੇ ਮਨੀਸ਼ ਨੂੰ ਬਹੁਤ ਗੁੱਸਾ ਆਉਂਦਾ ਹੈ ਕਿ ਠੀਕ ਹੈ, ਮਜ਼ਾਕ ਦੀ ਕੋਈ ਲਿਮਿਟ ਹੁੰਦੀ ਹੈ, ਤੂੰ ਆਪਣੀ ਜਿਹੜੀ ਲਿਮਿਟ ਹੈ ਉਹ ਕ੍ਰੋਸ ਕਰ ਰਿਹਾ ਆ। ਹੁਣ ਇੱਥੇ ਹਰਸ਼ਪ੍ਰੀਤ ਕਹਿੰਦਾ ਹੈ ਕਿ ਇਹ ਕੋਈ ਮਜ਼ਾਕ ਨਹੀਂ, ਮੈਂ ਸਹੀ ਗੱਲ ਕਰ ਰਿਹਾ ਆ, ਬੇਸ਼ੱਕ ਤੂੰ ਆਪਣੀ ਵਾਈਫ ਨੂੰ ਫੋਨ ਕਰਕੇ ਵੀ ਪੁੱਛ ਸਕਦਾ ਆ। ਹੁਣ ਜਦੋਂ ਆਪਣੀ ਵਾਈਫ ਨੂੰ ਵਾਰ-ਵਾਰ ਫੋਨ ਕਰਦਾ ਹੈ, ਪੁੱਛਦਾ ਹੈ ਕਿ ਇਹ ਕੀ ਗੱਲ ਕਹਿ ਰਿਹਾ ਆ, ਹੁਣ ਉਹ ਆਪਣੇ ਫੋਨ ਤੋਂ ਤਾਂ ਫੋਨ ਚੱਕ ਨਹੀਂ ਸੀ ਰਹੀ। ਫਿਰ ਹਰਸ਼ਪ੍ਰੀਤ ਉਹਨੂੰ ਨੰਬਰ ਦਿੰਦਾ ਹੈ, ਕਿਉਂਕਿ ਇਹਨਾਂ ਨੇ ਇੱਕ ਦੂਜਾ ਨੰਬਰ ਵੀ ਲਿਆ ਸੀਗਾ। ਹੁਣ ਜਦੋਂ ਹਰਸ਼ਪ੍ਰੀਤ ਉਹ ਤੋਂ ਜਦੋਂ ਇਹਦੀ ਵਾਈਫ ਨੂੰ ਕਾਲ ਲਾਉਂਦਾ ਆ ਤਾਂ ਇਹਦੀ ਵਾਈਫ ਹੈ ਜਦੋਂ ਚੱਕਦੀ ਹੈ ਤਾਂ ਇਹਨੂੰ ਕਹਿੰਦੀ ਹੈ ਕਿ ਹਾਂ, ਮੈਂ ਹਰਸ਼ਪ੍ਰੀਤ ਨੂੰ ਪਿਆਰ ਕਰਦੀ ਹਾਂ ਤਾਂ ਅਸੀਂ ਇੱਕ ਦੂਸਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਹਾਂ। ਇੰਨੀ ਗੱਲ ਸੁਣਦਿਆਂ ਹੀ ਮਨੀਸ਼ ਹੈ ਜਿਹੜਾ ਉਹ ਚੁੱਪ ਹੋ ਜਾਂਦਾ ਆ ਤੇ ਹਰਸ਼ਪ੍ਰੀਤ ਸੀਗਾ ਜਿਹੜਾ ਉਹ ਪਹਿਲਾਂ ਹੀ ਪਿਸਟਲ ਲੈ ਕੇ ਆਇਆ ਹੁੰਦਾ ਆ, ਉਹ ਇੱਕ ਗੋਲੀ ਚਲਾਉਂਦਾ ਆ ਤੇ ਇੱਕ ਗੋਲੀ ਦੇ ਨਾਲ ਹੀ ਇਹ ਜਿਹੜਾ ਇਹ ਮਨੀਸ਼ ਹੁੰਦਾ ਉੱਥੇ ਹੀ ਗੱਡੀ ਦੇ ਵਿੱਚ ਹੀ ਇਹਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ ਹਰਸ਼ਪ੍ਰੀਤ ਹੁੰਦਾ ਆ ਉਹ ਇਹਦੀ ਡੈੱਡ ਬੋਡੀ ਨੂੰ ਲੈ ਕੇ ਇੱਕ ਖੰਡਰ ਵਾਲੀ ਜਗ੍ਹਾ ਕੋਈ ਲੱਭਦਾ ਆ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਏ, ਤੇ ਉੱਥੇ ਮੌਕਾ ਵੇਖ ਕੇ ਉਹਦੇ ਉੱਤੇ ਪੈਟਰੋਲ ਪਾ ਕੇ ਉਹਨੂੰ ਅੱਗ ਲਗਾ ਦਿੰਦਾ ਆ। ਹੁਣ ਉਹਦਾ ਉੱਪਰਲਾ ਹਿੱਸਾ ਜਲ ਜਾਂਦਾ ਆ ਤੇ ਇਹਨਾਂ ਨੂੰ ਵੀ ਇਹੀ ਸੀਗਾ ਜੇ ਉੱਪਰਲਾ ਹਿੱਸਾ ਜਲਿਆ ਹੋਏਗਾ ਤਾਂ ਕਿਸੇ ਨੂੰ ਕੋਈ ਪਛਾਣ ਨਹੀਂ ਹੋਏਗੀ ਕਿ ਇਹ ਕੌਣ ਆ ਕੌਣ ਨਹੀਂ।
ਪਰ ਉਹ ਕਹਿੰਦੇ ਆ ਨਾ ਕਿ ਅਪਰਾਧੀ ਚਾਹੇ ਜਿੰਨਾ ਮਰਜ਼ੀ ਸ਼ਾਤਰ ਹੋਏ, ਪੁਲਿਸ ਦੇ ਹੱਥੋਂ ਨਹੀਂ ਬਚ ਸਕਦਾ। ਇੱਕ ਨਾ ਇੱਕ ਦਿਨ ਉਹਦਾ ਕੀਤਾ ਉਹਦੇ ਅੱਗੇ ਆ ਹੀ ਜਾਂਦਾ ਆ। ਹੁਣ ਇਸ ਤੋਂ ਬਾਅਦ ਹੈ ਜਿਹੜੀ ਪੁਲਿਸ ਇਹਦੀ ਜਿਹੜੀ ਵਾਈਫ ਹੁੰਦੀ ਆ ਸਪਨਾ ਤੇ ਹਰਸ਼ਪ੍ਰੀਤ ਨੂੰ ਅਰੈਸਟ ਕਰਦੇ ਆ। ਇਹ ਹਰਸ਼ਪ੍ਰੀਤ ਸੀਗਾ ਜਿਹੜਾ ਹਾਲੇ ਵੀ ਨਹੀਂ ਸੀ ਮੰਨ ਰਿਹਾ ਕਿ ਕਤਲ ਇਹਨੇ ਕੀਤਾ ਆ, ਪਰ ਪੁਲਿਸ ਵਾਲੇ ਦੱਸਦੇ ਆ ਕਿ ਸਪਨਾ ਨੇ ਪਹਿਲਾਂ ਹੀ ਸਾਨੂੰ ਸਭ ਕੁਝ ਦੱਸ ਦਿੱਤਾ ਆ ਕਿ ਅਸੀਂ ਇਹ ਸਭ ਕੁਝ ਕਿਵੇਂ ਕੀਤਾ ਆ। ਹੁਣ ਇਸ ਤੋਂ ਬਾਅਦ ਜਿਹੜਾ ਹਰਸ਼ਪ੍ਰੀਤ ਹੁੰਦਾ ਉਹ ਵੀ ਟੁੱਟ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਇਹਨਾਂ ਨੂੰ ਅਦਾਲਤ ਵਿੱਚ ਲੈ ਕੇ ਜਾਇਆ ਜਾਂਦਾ ਆ, ਉੱਥੇ ਜਾ ਕੇ ਜੱਜ ਸਾਹਿਬ ਜਦੋਂ ਇਹਨਾਂ ਨੂੰ ਸਜ਼ਾ ਸੁਣਾਉਂਦੇ ਆ ਤੇ ਜਿਹੜੀ ਸਪਨਾ ਸੀਗੀ ਉਹ ਹਾਲੇ ਵੀ ਹੱਸ ਰਹੀ ਹੁੰਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਜੋ ਮਰਜ਼ੀ ਸਜ਼ਾ ਹੋ ਜੇ, ਪਰ ਮੈਂ ਜੋ ਕਰਨਾ ਸੀ ਮੈਂ ਉਹ ਕਰ ਲਿਆ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਪਰ ਜਿਹੜਾ ਹਰਸ਼ਪ੍ਰੀਤ ਸੀਗਾ, ਜਦੋਂ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਹ ਉੱਚੀ ਉੱਚੀ ਰੋਣ ਲੱਗ ਜਾਂਦਾ ਆ। ਪਰ ਹੁਣ ਰੋਣ ਨਾਲ ਕੀ ਹੋਣਾ ਸੀਗਾ? ਇਹਨਾਂ ਦਾ ਆਪਣਾ ਹੀ ਕੀਤਾ ਸੀਗਾ ਜੋ ਅੱਗੇ ਆ ਰਿਹਾ ਸੀ। ਇਹਨਾਂ ਨੇ ਇੱਕ ਬੇਕਸੂਰ ਸ਼ਖਸ ਦੀ ਜਾਨ ਲੈ ਲਈ ਬਿਨਾਂ ਸੋਚੇ ਸਮਝੇ। ਜਿਸ ਜਿਸ ਸ਼ਖਸ ਤੇ ਉਹ ਇੰਨਾ ਵਿਸ਼ਵਾਸ ਕਰਦਾ ਸੀਗਾ, ਉਹਦਾ ਬਚਪਨ ਦਾ ਦੋਸਤ, ਔਰ ਦੂਜੇ ਪਾਸੇ ਉਹਦੀ ਆਪਣੀ ਘਰਵਾਲੀ। ਉਹ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦਾ ਕਿ ਇਹ ਦੋਵੇਂ ਜਣੇ ਮਿਲ ਕੇ ਮੇਰੇ ਨਾਲ ਇੰਨਾ ਘਿਨਾਉਣਾ ਕੰਮ ਕਰਨਗੇ। ਇੱਕ ਧੀ ਤੋਂ ਉਹਦਾ ਪਿਓ ਖੋਹ ਲਿਆ, ਇੱਕ ਮਾਂ ਪਿਓ ਤੋਂ ਉਹਦੇ ਬੁਢਾਪੇ ਦਾ ਸਹਾਰਾ ਖੋਹ ਲਿਆ। ਐਵੇਂ ਦੇ ਲੋਕਾਂ ਨੂੰ ਐਵੇਂ ਦੀ ਹੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਇਹ ਸੀਗੀ ਅੱਜ ਦੀ ਕਹਾਣੀ। ਤੁਹਾਡੀ ਇਸ ਕਹਾਣੀ ਬਾਰੇ ਕੀ ਵਿਚਾਰ ਹਨ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।